ਭਰਾਵੋ ਤੁਹਾਨੂੰ ਪਤਾ ਹੀ ਹੈ 2-4 ਦਿਨ ਪਹਿਲਾਂ ਇੱਕ ਕਤਲ ਹੋਇਆ ਵਾ ਜਿਹੜੀ ਇੰਸਟਾਗ੍ਰam ਸੋਸ਼ਲ ਮੀਡੀਆ ਤੇ ਮਸ਼ਹੂਰ ਸੀ ਲੋਕੀ ਕਹਿੰਦੇ ਨੇ ਭਈ ਇਹ ਬਹੁਤ ਕਮਲ ਕੌਰ ਆ ਜਾਂ ਕਾਂਚਣ ਕੁਮਾਰੀ ਆ ਇਹ ਉਰਫ ਤਵਾੜੀ ਵੀ ਸੀਗਾ ਨੇ ਪਤਾ ਲੱਗਿਆ ਕਿਉਂਕਿ ਇਹ ਲੋਕਾਂ ਨੇ ਕਿਹਾ ਵੀ ਇਹ ਬਹੁਤ ਅਸ਼ਲੀਲਤਾ ਫਲਾਉਂਦੀ ਸੀ ਜੀ ਜੇ ਜੀ ਬੋ ਜੀ ਮੈਂ ਦੱਸਣਾ ਚਾਹੁੰਨਾ ਵਾ ਵੀ ਆਹ ਕੀ ਕਰਦੀ ਪਈ ਆ ਜਿਹੜੀ ਕਹਿੰਦੇ ਹਰ ਸਾਲ ਇਹ ਦਾਨ ਪੁੰਨ ਕਰਦੀ ਸੀ ਆਪਣੇ ਪੱਲੇ ਆਹ ਦੇਖੋ ਬਈ ਆਪਾਂ ਹਰ ਇੱਕ ਨੂੰ ਮਾੜਾ ਕਹਿ ਲੈਂਦੇ ਆ ਜੇ ਕੋਈ ਧੀ ਪੁੱਤ ਨੂੰ ਕਤਲ ਕਰਨਾ ਕੋਈ ਜਾਇਜ਼ ਆ ਉਹਨੂੰ ਆਪਾਂ ਪਿਆਰ ਨਾਲ ਸਮਝਾ ਸਕਦੇ ਸੀ ਬਈ ਆਪਾਂ ਇੱਕ ਤਾਂ ਧੋਖੇਰਾ ਤੁਸੀਂ ਲੈ ਕੇ ਗਏ ਹੋ ਸਿੱਖ ਔਮ ਇਹਦੇ ਵਿੱਚ ਲਿਖਿਆ ਹੋਇਆ ਕਿਤੇ ਵੀ ਦੱਸਿਆ ਗੁਰਬਾਣੀ 'ਚ ਲਿਖਿਆ ਹੋਇਆ ਬਈ ਆਪਾਂ ਬੰਦੇ ਨੂੰ ਮਾਰਨਾ ਜਾ ਧੋਖੇ ਨਾਲ ਲੈ ਕੇ ਜਾਣਾ ਜਾਂ ਉਹਦੀ ਪਹਿਲਾ ਮਦਦ ਕਰਨੀ 1.5 ਲੱਖ ਰੁਪਏ ਦੀ ਫਿਰ ਵੜਿਆ ਕੇ ਲੈ ਕੇ ਜਾਣਾ ਫਿਰ লাশ ਚੋਰੀ ਰੱਖਣੀ ਫਿਰ ਗਲਾ ਕੁੱਟ ਕੇ ਮਾਰਨਾ ਇਹ ਕਿਥੋਂ ਦੀ ਤੁਹਾਡੀਆਂ ਗੱਲਾਂ ਨੇ ਬੱਬਰ ਸ਼ੇਰੀਆਂ ਆਣੀਆਂ ਬਈ ਮੈਂ ਅਮਰਤ ਮੈਨੂੰ ਮੈਰੋ ਤੈਨੂੰ ਕਹਿਣਾ ਚਾਹਨਾ ਵਾ ਤੇਰੇ ਜੁੱਤੀਆਂ ਆਹ ਤੇਰੇ ਜੁੱਤੀਆਂ ਪਹਿਣੀਆਂ ਅਮਰਤ ਬਾਦ ਮੈਰੋ ਜਿੰਨਾ ਤੋਂ ਬਕਵਾਸ ਕੀਤਾ ਦੋ ਤਿੰਨ ਵੀਡੀਓ ਪਾ ਕੇ ਕੱਲ੍ਹ ਦੇ ਪਾ ਰਿਆ ਵਾ ਕਿਉਂਕਿ ਤੇਰਾ ਪੁਲਿਸ ਤੈਨੂੰ ਜਲਦ ਤੋਂ ਜਲਦ ਤੈਨੂੰ ਪਕੜੇ ਤੇਰਾੜਾ ਪਿਓ ਆ ਉਹਨੂੰ ਫੜਿਆ ਤੇਰੀ ਭੈਣ ਨੂੰ ਫੜਿਆ ਤੇ ਉਸ ਤੋਂ ਬਾਅਦ ਹੁਣ ਚੀਕਾਂ ਪੈਣ ਲੱਗੀਆਂ ਸਾਡੇ ਲੋਕਾਂ ਦੀਆਂ ਵੀ ਸਾਡਾ ਸਾਥ ਦਿਓ ਜੀ ਮੈਂ ਭਾਨੇ ਸਿੱਧੂ ਨੂੰ ਵੀ ਕਹਿਣਾ ਚਾਹਨਾ ਵਾ ਭਾਨੇ ਸਿੱਧੂ ਤੇਰੀ ਕਿਹੜੀ ਲੈਂਗੁਏਜ ਸੀੜ ਲੋਕਾਂ ਨੂੰ ਏਜੰਟਾਂ ਨੂੰ ਬੋਲਦਾ ਹੁੰਨਾ ਤੇਰੀ ਲੈਂਗੁਏਜ ਕਿਹੜੀ ਆ ਆਪਣੀ ਪਹਿਲਾ ਲੈਂਗੁਏਜ ਸਾਹਮ ਆਪਦੀ ਦੂਜੇ ਦੀ ਨਾ ਸਾਂਭੀ ਤੁਹਾਡ ਕਿਉਂਕਿ ਮੈਂ ਪ੍ਰਸ਼ਾਸਨ ਬਠਿੰਡਾ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਵਾਂ ਜਿਹੜਾ ਕਤਲ ਦਾ ਮਕਦਮਾ ਅਡਰੇਸ ਕੀਤਾ ਬੀਬੀ ਕਾਂਚਨ ਕੁਮਾਰੀ ਦਾ ਕਿਉਂਕਿ ਕਾਂਚਨ ਕੁਮਾਰੀ ਆਪਣੀ ਰੋਟੀ ਰੋਜੀ ਲਈ ਕੁਝ ਵੀਡੀਓ ਪਾ ਰਹੀ ਸੀ ਲੇਕਿਨ ਤੁਹਾਨੂੰ ਲੋਕਾਂ ਨੂੰ ਹਜਮ ਨਹੀਂ ਆਈ ਤੁਸੀਂ ਉਹ ਕਿਹਾ ਜੀ ਅਸੀਂ ਪਹਿਲਾਂ ਹੀ ਸਮਝਾਇਆ ਸੀ ਫਿਰ ਬੀਬੀ ਲੁਥਰਾ ਨੂੰ ਤੁਸੀਂ ਡਰਾ ਰਹੇ ਹੋ ਉਹਦਾ ਮਾਫੀ ਮੰਗਾ ਰਹੇ ਹੋ ਲੋਕਾਂ ਹੋਰਾਂ ਦਾ ਮਾਫੀ ਮੰਗ ਰਹੇ ਉਹ ਮੈਂ ਸਾਰੇ ਨੂੰ ਪੁੱਛਣਾ ਚਾਹਨਾ ਵੀ ਤੁਸੀਂ ਐਵੇਂ ਮੂਤੀ ਕੋ ਜਾਨਾ ਯਾਰ ਬੰਦੇ ਬੰਦੇ ਵੀ ਮਾਫੀ ਮੰਗੀ ਜਾਂਦੇ ਆ ਅਮਰਤਪਾਲ ਕੋਈ ਰੱਬ ਲਗਿਆ ਆ ਕੀ ਲਗਿਆ ਹੋਇਆ ਅਮਰਤਪਾਲ ਮੇਰੋ ਐੜਾ ਅਮਰਤਪਾਲ ਇਹ ਕਿਹੜਾ ਉਹ ਅਸ਼ਲੀਲ ਪਾਲ ਆ ਉੱਤੇ ਬੈਠਾ ਡਿਬਰੂ ਕੜ ਜੇਲ੍ਹ ਚ ਇਹਨੇ ਵੀ ਉਹ ਡਿਬਰੂ ਕੜ ਜਾਣਾ ਵਾ ਨੇ ਕਿਉਂਕਿ ਇਹਦਾ ਸਾਥ ਨਾ ਦਿਓ ਮੈਂ ਸਾਰੇ ਲੋਕਾਂ ਨੂੰ ਸਾਰੇ ਦੇਸ਼ਾਂ ਔਰ ਵਿਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹਨਾ ਵਾਂ ਇਹਦਾ ਸਾਥ ਨਾ ਦੇ ਅਮਰਤਪਾਲ ਦਾ ਪਹਿਲੇ ਅਮਰਤਪਾਲ ਦੇ ਸਾਥ ਦੇ ਕੇ ਦੇਖਿਆ ਨਾ ਕੀ ਹੋਇਆ ਮ ਐਮਪੀ ਬਣਾਤਾ ਤੁਸੀਂ ਬਾਅਦ ਚੋਂ ਕੀ ਹੋਇਆ ਉਹ ਜੇਲ੍ਹ ਜਿਹਾ ਬੈਠਾ ਲੋਕਾਂ ਨੇ ਕੰਮਕਾਰ ਨਹੀਂ ਹੋ ਰਹੇ ਤਰਨਤਨ ਸਾਹਿਬ ਦੇ ਇਲਾਕੇ ਦੇ ਫਿਰ ਖਡੂਰ ਸਾਹਿਬ ਤੋਂ ਉਸ ਤੋਂ ਬਾਅਦ ਤੁਸੀਂ ਆ ਅਮਰਦਵਾਰ ਮਹਿਰੋਂ ਨੂੰ ਚੜਾ ਲਿਆ ਜਿਆਦਾ ਸਿਰ ਤੇ ਚੜਾ ਲਿਆ ਇਸ ਕਰਕੇ ਇਹਦਾ ਕੋਈ ਸਾਥ ਨਾ ਦਿਓ ਇਹ ਜਿੰਨੇ ਜੂਗਤ ਪੈਂਦੇ ਪੈਣ ਦਿਓ ਇਹਨੂੰ ਮੈਂ ਤਾਂ ਇਹਨੂੰ ਕਹਿੰਦਾ ਪ੍ਰਸ਼ਾਸਨ ਨੂੰ ਹੱਥ ਜੋੜੋ ਬੇਨਤੀ ਕਰੂੰਗਾ ਜੱਜ ਸਾਹਿਬਾਂ ਨੂੰ ਕਹੂੰਗਾ ਜਲਦੋਂ ਜਲਦ ਇਹਨੂੰ ਫਾਂਸੀ ਦੀ ਸਜ਼ਾ ਸੁਣਾਓ ਤਿੰਨਾਂ ਨੂੰ ਤਾਂ ਗਏ ਇਹਨਾਂ ਦਾ ਪਤਾ ਲੱਗ ਸਕੇ ਕਿ ਕੋਈ ਜਿਹੜੀ ਬਦਮਾਸ਼ੀ ਹੈ ਨਾ ਬਦਮਾਸ਼ੀ ਜਿਆਦਾ ਦੇਰ ਨਹੀਂ ਚੱਲਦੀ ਹੁੰਦੀ ਕਿਉਂਕਿ ਬਦਮਾਸ਼ੀ ਹਰ ਇੱਕ ਕਰਨ ਨੂੰ ਜਾਣਦਾ ਹੁੰਦਾ ਚਾਹੇ ਗਰੀਬ ਆ ਚਾਹੇ ਅਮੀਰ ਆ ਲੇਕਿਨ ਤੁਹਾਡੀ ਬਦਮਾਸ਼ੀ ਇੱਕ ਨਹੀਂ ਚੱਲਣ ਦੇਵਾਂ ਅਮਰਦਾਰ ਮੇਰੋਂ ਜਿਹੜੇ ਤੁਸੀਂ ਨਕਲੀ ਨਿਹੰਗ ਨੇ ਮੈਨੂੰ ਸਭ ਤੋਂ ਜ਼ਿਆਦਾ ਤੁਹਾਡੇ ਲੋਕਾਂ ਦੇ ਗੁੱਸਾ ਤੁਸੀਂ ਗੁਰੂ ਦਾ ਬਾਣਾ ਪਾ ਕੇ ਨੀਲਾ ਬਾਣਾ ਪਾ ਕੇ ਧੋਖਾ ਕੀਤਾ ਗੁਰੂ ਦੇ ਬਾਣੇ ਤੁਸੀਂ ਬਦਨਾਮ ਕੀਤਾ ਜਿੰਨੇ ਵੀ ਨਕਲੀ ਨਿਹੰਗ ਦਾ ਨਾ ਸਾਰੇ ਬਾਣੇ ਤਾਰ ਦੋ ਨਹੀਂ ਮੈਂ ਤੁਹਾਡੇ ਬਾਣੇ ਤਾਰੂਆ ਨਗਲੀ ਸਿੰਘਾਂ ਦੇ ਇੱਕ ਹੋਰ ਗੱਲ ਕਹਿਣੇ ਚਾਹਨਾ ਮੈਂ ਦੂਜੀ ਗੱਲ ਇੱਕ ਗੋਲਕਚੋਰ ਆ ਬੂਟਾ ਸਿੰਘ ਨਹੀਂ ਕਹੂੰਗਾ ਉਹ ਗੋਲਕਚੋਰ ਆ ਉਹ ਬੀਬੀ ਦੇ ਬਾਰੇ ਬਕਵਾਸ ਕਰ ਰਿਹਾ ਕਾਂਚਰ ਕੁਮਾਰੀ ਦੇ ਬਈ ਉਹ ਜਿਹੜਾ ਬਲਾਤਕਾਰ ਹੋਇਆ ਲੇਕਿਨ ਹੋਇਆ ਜਾਂ ਨਹੀਂ ਹੋਇਆ ਇਹ ਪ੍ਰਸ਼ਾਸਨ ਦੱਸੂਗਾ ਇਹ ਕੌਣ ਆ ਬਈ ਇਹ ਐਸਐਸਪੀ ਮੈਡਨ ਦਾ ਰੀਡਰ ਲੱਗਿਆ ਹੋਇਆ ਜਾ ਉਸ ਦਫ਼ਤਰ ਦੇ ਵਿੱਚ ਕਿਤੇ ਸਿਪਾਈ ਲੱਗਿਆ ਹੋਇਆ। ਯਾਰ ਦੇ ਲੱਗਿਆ ਪਾਣੀ ਪਲਾਉਣ ਵਾਲਾ ਇਹਨੇ ਕਿ ਬਤ ਲੱਗਿਆ। ਮੈਂ ਇਹ ਕਹਿਣਾ ਚਾਹਨਾ ਮੈਡਮ ਐਸਐਸਪੀ ਜੀ ਇਹਦੇ ਖਿਲਾਫ ਵੀ ਮਠੰਡਾ ਜੀ ਇਹਦੇ ਖਿਲਾਫ ਬੁੱਟਾ ਸਿੰਘ ਦੇ ਖਿਲਾਫ ਵੀ ਪਰਚਾ ਦਰਜ ਕਰੋ। ਕਿਉਂਕਿ ਇਹ ਬਦਮਾਸ਼ੀ ਹਰ ਰੋਜ਼ ਆਏ ਵਾਏ ਦਿਨ ਕਰਦਾ ਰਹਿੰਦਾ ਹੈ। ਇਹ ਗੋਲਕ ਚੋਰ ਬੰਦਾ ਇਹਦਾ ਸਾਥ ਨਾ ਦਿਓ ਕੋਈ ਬੰਦਾ ਵੀ। ਮੈਂ ਇੱਕ ਹੋਰ ਗੱਲ ਪੁੱਛਣਾ ਚਾਹਨਾ ਮੈਡੀਕਲ ਰਿਪੋਰਟ ਡਾਕਟਰਾਂ ਦੀ ਤਸਦੀਕ ਹੋਈ ਆ। ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਤੁਸੀਂ ਬਿਨਾਂ ਵਜ੍ਹਾ ਉਸ ਮਰੀ ਹੋਈ ਦੀ ਆਤਮਾ ਰੋੜ ਰਿਓ ਤੁਸੀਂ ਵੀ ਜੀ ਫਲਾਣੇ ਬੰਦਿਆਂ ਕਹਿੰਦਾ ਜੀ ਬਲਾਤਕਾਰ ਹੋਇਆ ਪਰ ਤਸਦੀਕ ਤਾਂ ਕਰੋ ਮੀਡੀਆ ਜੀ ਐਸਐਸਪੀ ਮੈਨੂੰ ਤਸਦੀਕ ਕਰੋ ਡਾਕਟਰਾਂ ਤਸਦੀਕ ਕਰੋ ਜਿਹੜਾ ਪੋਸਟਮਾਰਟੂ ਕੀ ਰਿਪੋਰਟ ਆਈ ਹੈ ਐਵੇਂ ਕਿਸੇ ਦੀ ਮਿੱਟੀ ਨਾ ਪਟੋ ਇਸ ਕਰਕੇ ਮੈਂ ਮੀਡੀਆ ਜੀ ਤੁਹਾਡੇ ਮਨ ਹੱਥ ਜੋੜਦਾ ਜਿਹੜੀ ਸਹੀ ਖਬਰ ਹੋਵੇ ਉਹ ਲਾਇਆਓ ਐਵੇਂ ਕਿਸੇ ਮਰੇ ਹੋਈ ਦੀ ਮਿੱਟੀ ਨਾ ਪਟੋ ਹਜੇ ਉਹਦੇ ਘਰੇ ਵਿਚਾਰੇ ਦੇ ਕੀਰਨੇ ਪਏ ਪਏ ਵਿਚਾਰੀ ਦੇ ਉਹਦੀ ਮਾਂ ਵਿਚਾਰੀ ਉਹਦੀ ਭੈਣ ਵਿਚਾਰੀ ਉਹਦਾ ਮੈਂ ਤਾਂ ਇਹ ਕਹੂੰਗਾ ਪ੍ਰਮਾਤਮਾ ਇੱਕ ਕਮਲ ਕੁਮਾਰ ਇੱਕ ਕੁਮਾਰੀ ਜੜੀ ਜਾਂ ਕਾਂਚਰ ਕੁਮਾਰੀ ਆ ਜਾਂ ਕਮਲ ਕੌਰ ਆ ਇਸ ਨੂੰ ਪ੍ਰਮਾਤਮਾ ਮ ਆਪਣੇ ਚੰਨ ਨਮਾਜ਼ ਬਖਸ਼ੇ ਕਿਉਂਕਿ ਜਿਹੜੇ ਦਰਿੰਦੇ ਲੋਕ ਨੇ ਇਹ ਤਲਵਾਰ ਨਹੀਂ ਹੁਕਮ ਸੁਣਾ ਰਹੇ ਨੇ ਦਰਿੰਦੇ ਜਿਹੜੇ ਅਮਰਤਪਾਲ ਮਹਿਰੋ ਵਰਗੇ ਨੇ ਨਾ ਅੱਜ ਇਹ ਬੜੀਆਂ ਗੱਲਾਂ ਕਰ ਰਹੇ ਨੇ ਫਿਰ ਇਹ ਕਹਿ ਰਹੇ ਵੀਡੀਓ ਪਾ ਕੇ ਪੰਜ ਸੱਤ ਮੈਂ ਹੋਰ ਕਤਲ ਕਰੂੰਗਾ ਉਦੋਂ ਪਹਿਲਾਂ ਮੈਨੂੰ ਦੇਖ ਲਾ ਕੇ ਓਏ ਤੇਰੀ ਨਾਨੀ ਨਾ ਜਾਦ ਕਰਾਤੀ ਹੁਣ ਤੂੰ ਭੱਜਿਆ ਕਿਉਂ ਆ ਜੇਦੂ ਆਪਣੇ ਪਿਓ ਦਾ ਹੈਗਾ ਪਰ ਮੈਨੂੰ ਤੇ ਲੱਗਦਾ ਤੂੰ ਪਿਓ ਦਾ ਹੈਗਾ ਤੂੰ ਭੱਜਿਆ ਕਿਉਂ ਆ ਪੇਸ਼ ਹੋ ਆ ਕੇ ਪੁਲਿਸ ਫਿਰ ਭੱਜਿਆ ਵੀ ਹੋਇਆ ਬੜਾ ਤੁਸੀਂ ਕਮਲ ਕੌਰ ਦੇ ਜਾਂ ਜਿਹੜੀ ਕੰਚਲ ਕੁਮਾਰੀ ਬਿਚਾਰੀ ਕੁੜੀ ਬੜੀ ਮਰੀ ਆ ਵਿਚਾਰੀ ਢੋਖੇ ਨਾਲ ਮਾਰੀ ਗਈ ਆ ਉਹਦੇ ਘਰ ਵੀ ਜਾ ਕੇ ਬੈਠ ਕੇ ਅਫਸੋਸ ਕਰਕੇ ਆਉਂਗਾ ਤੇ ਮਾਤਾ ਕੋਲ